ਤੋੜਦੇ ਉਹ ਸਾਰੇ ਕੈਮਰੇ 'ਚ ਆਇਆ, ਹੈਲਮਟ ਪਾਏ ਸੀ ਦੋਵਾਂ ਨੇ, ਕਾਲੇ ਰੰਗ ਦੇ। ਇੱਥੇ ਹੱਥ ਪਾਇਆ ਚੇਨ ਨੂੰ। ਮੈਨੂੰ ਉਸੇ ਵੇਲੇ ਕਹਿੰਦੇ ਹੋ ਗਿਆ ਕਿ ਇਹ ਚੋਰ ਆ। ਮੈਂ ਇਹਦਾ ਆਪਣੇ ਕਿੱਦਾਂ ਘੁੱਟਿਆ ਤੇ ਉਹਦਾ ਚਾਕੂ ਵੀ ਛਡਾਉਣ ਦੀ, ਮੈਨੂੰ ਇਹ ਸੀ ਇਹਨਾਂ ਨੂੰ ਚਾਕੂ ਮਾਰ ਦੇਣਾ। ਮੈਂ ਬੜੀ ਕੋਸ਼ਿਸ਼ ਕੀਤੀ ਉਹਦੇ ਕੋਲ ਛੁੱਟਣ ਦੀ।
ਨਾਮ ਆਪਣਾ ਜੀ?
ਮੇਰਾ ਨਾਮ ਸਵਿਤਾ ਵਾ।
ਕਿਹੜੀ ਜਗ੍ਹਾ ਤੋਂ?
ਈਸ਼ਵਰ ਕਲੋਨੀ।
ਮੈਡਮ, ਕੀ ਮਾਮਲਾ ਕੀ ਆ ਸਾਰਾ ਦੱਸਿਓ ਜੀ।
ਮੈਂ ਜੌਬ ਤੋਂ ਆਈ ਸੀ ਹੁਣੇ, 6:14 ਤੇ ਪਹੁੰਚੀ ਹਾਂ ਘਰ।
ਜੀ। ਜੀ ਜੀ।
ਮੈਨੂੰ ਨਹੀਂ ਪਤਾ ਇਹ ਮੇਰੇ ਪਿੱਛੇ ਕਦੋਂ ਦੇ ਲੱਗੇ ਹੋਏ ਸੀ।
ਕਿੰਨੇ ਜਾਣੇ ਸੀ ਟੋਟਲ ਮੋਟਰਸਾਈਕਲ 'ਤੇ ਸੀ?
ਦੋ ਮੁੰਡੇ ਸੀ, ਮੋਟਰਸਾਈਕਲ ਤੇ ਸੀ, ਹੈਲਮਟ ਪਾਏ ਹੋਏ ਸੀ।
ਠੀਕ ਹੈ।
ਜਿੱਦਾਂ ਹੀ ਮੈਂ ਘਰ ਆਪਣੇ ਤੇ ਐਕਟਿਵਾ ਖੜੀ ਕੀਤੀ ਹੈ ਤੇ ਮੈਨੂੰ ਉਹ ਇੱਕ ਜਣਾ ਉਤਰ ਕੇ ਆਇਆ ਤੇ ਮੈਨੂੰ ਕਹਿੰਦਾ, ਆਂਟੀ, ਕਹਿੰਦੇ ਆਹ ਰਸਤਾ ਅੱਗੇ ਜਾਂਦਾ ਵਾ।
ਹੂੰ। ਹੂੰ।
ਮੈਂ ਕਿਹਾ, ਕਹਿੰਦੇ ਹਾਲੇ ਮੈਂ ਗੱਲ ਕਰਦੀ ਪਈ ਸੀ, ਗੱਲ ਕਰਨ ਦਾ ਜਵਾਬ ਦਿੱਤਾ, ਉਹਨਾਂ ਨੇ ਮੇਰੇ ਚਾਕੂ ਰੱਖਤਾ ਗਲੇ ਵਿੱਚ ਤੇ ਮੈਨੂੰ ਇਦਾਂ ਤਾਂ ਕਰਨ ਲੱਗ ਪਿਆ ਤੇ ਨਾਲ ਦੂਸਰਾ ਹੱਥ ਚੇਨ ਤੇ ਪਾ ਤਾ।
ਜੀ।
ਮੈਂ ਕਹਿੰਦਾ ਆਪਣਾ ਗਲਾ ਘੁੱਟਿਆ ਕਿ ਚੇਨ ਨਾ ਖੋਹੀ ਜਾਵੇ ਤੇ ਉਹਦਾ ਚਾਕੂ ਵੀ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਮਤਲਬ ਜ਼ਿਆਦਾ ਉਹਨੇ ਹੱਥੋਂ ਪਾਈ ਕੀਤੀ ਮੇਰੇ ਨਾਲ।
ਹੂੰ।
ਮੈਂ ਬੜੀ ਕੋਸ਼ਿਸ਼ ਕੀਤੀ ਕਿ ਹਾਂ ਉਹਨੂੰ ਕਹਿੰਦੇ ਮਨਾ ਕਰ ਸਕਾਂ, ਪਰ ਨਹੀਂ। ਮੈਂ ਉਹਦੇ ਮਗਰ ਵੀ ਦੌੜੀ ਆ, ਉਹਦੇ ਕਹਿੰਦੇ ਕਾਲਰ ਤੋਂ ਹੱਥ ਵੀ ਫੜਿਆ ਤੇ ਮੈਂ ਡਿੱਗ ਗਈ ਥੱਲੇ।
ਹੂੰ। ਨਹੀਂ, ਉਹਨਾਂ ਕੋਲ ਹਥਿਆਰ ਸੀ, ਚਾਕੂ ਵਗੈਰਾ ਸੀ?
ਹਥਿਆਰ ਸੀ ਚਾਕੂ, ਜਿਹੜਾ ਮੈਂ ਪੁਲਿਸ ਵਾਲਿਆਂ ਨੂੰ ਦਿੱਤਾ ਵਾ ਹੁਣੇ।
ਠੀਕ ਹੈ, ਉਹ ਚਾਕੂ ਇੱਥੇ ਛੱਡ ਕੇ ਚਲੇ ਗਏ ਉਹ?
ਹਾਂਜੀ, ਚਾਕੂ ਇੱਥੇ ਡਿੱਗ ਗਿਆ ਉਹਨਾਂ ਦੇ ਹੱਥੋਂ ਜਦੋਂ ਮੈਂ
ਕੋਈ ਨੰਬਰ ਵਗੈਰਾ ਨੋਟ ਕੀਤਾ ਉਹਨਾਂ ਮੋਟਰਸਾਈਕਲ ਦਾ ਕੋਈ?
ਮੈਂ ਕਿਹਾ 6289 ਆ ਸ਼ਾਇਦ, ਪੱਕਾ ਨਹੀਂ ਆ। ਪਰ ਮੈਂ ਹਾਂਜੀ
ਬਾਈਕ ਹੈ ਕਿਹੜਾ ਬਾਈਕ ਸੀ, ਕੋਈ ਪਤਾ ਲੱਗਾ? ਸਪਲੈਂਡਰ ਜਾਂ ਕਿਹੜਾ ਮੋਟਰਸਾਈਕਲ?
ਸਪਲੈਂਡਰ ਸੀ ਸ਼ਾਇਦ, ਬਲੈਕ।
ਠੀਕ ਹੈ, ਓਕੇ।
ਮੇਰਾ ਨਾਮ ਦੀਪਕ ਭਗਤ, ਸ਼ਿਵ ਸੈਨਾ।
ਕਿਹੜੀ ਜਗ੍ਹਾ ਤੋਂ?
ਈਸ਼ਵਰ ਨਗਰ ਤੋਂ ਜੀ।
ਕੀ ਮਾਮਲਾ ਕੀ ਆ ਬਾਈ, ਸਾਰਾ ਦੱਸਿਓ।
ਸਰ, ਸਾਡੇ ਆ ਈਸ਼ਵਰ ਨਗਰ 'ਚ ਨਾ ਅੱਜ ਇੱਕ ਖੋਹਬਾਜ਼ੀ ਹੋਈ ਹੈ।
ਜੀ।
ਇੱਕ ਲੇਡੀਜ਼ ਆ ਰਹੀ ਸੀ ਤੇ ਪਿੱਛੇ ਕੋਈ ਮੁੰਡੇ ਲੱਗੇ ਦੋ, ਉਹਦੀ ਚੈਨ ਖੋਹ ਕੇ ਹੱਥੋਂ ਪਾਈ ਕਰਕੇ ਉਹਦੇ ਗਲੇ 'ਤੇ ਛੁਰੀ ਵੀ ਰੱਖੀ ਸੀ ਉਹਨਾਂ ਨੇ।
ਹੂੰ। ਹੂੰ।
ਚੰਗੀ ਹੱਥੋਂ ਪਾਈ ਕਰਕੇ ਉਹਦੀ ਚੈਨ ਖੋਹ ਕੇ ਲੈ ਗਏ ਜੀ।
ਠੀਕ, ਕਿਹੜੇ ਕਿਹੜੇ ਏਰੀਏ ਦਾ ਮਾਮਲਾ ਹੈ ਸਰ?
ਸਰ, ਈਸ਼ਵਰ ਨਗਰ ਲਾਈਨ ਨੰਬਰ 1, ਭਾਰਗੋ ਕੈਂਪ ਥਾਣਾ।
ਥਾਣਾ ਕਿਹੜਾ ਪੈਂਦਾ ਹੈ? ਸ਼ਿਕਾਇਤ ਕਰਤੀ ਪੁਲਿਸ ਨੂੰ ਬਾਈ?
ਹਾਂਜੀ ਹਾਂਜੀ, ਸ਼ਿਕਾਇਤ ਕਰਤੀ, ਪੁਲਿਸ ਆਈ ਹੈ, ਕੈਮਰੇ ਕੂਮਰੇ ਚੈੱਕ ਕਰ ਰਹੀ ਹੈ।
ਆਪਣਾ।